ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਪਿੰਡ ਵਿੱਚ ਇੱਕ ਬ੍ਰਾਹਮਣ ਰਹਿੰਦਾ ਸੀ। ਉਹ ਬਹੁਤ ਵੱਡਾ ਵਿਦਵਾਨ ਅਤੇ ਨੇਕ ਦਿਲ ਇਨਸਾਨ ਸੀ। ਉਸ ਦੀ ਪਤਨੀ ਵੀ ਬਹੁਤ ਸ਼ਰੀਫ ਅਤੇ ਘਰ ਦੇ ਕੰਮਕਾਜ ਵਿੱਚ ਮਾਹਿਰ ਔਰਤ ਸੀ। ਉਹਨਾਂ ਦੇ ਸਿਰਫ ਦੋ ਬੱਚੇ ਸਨ, ਇੱਕ ਲੜਕਾ ਅਤੇ ਇੱਕ ਲੜਕੀ। ਮਾਂ-ਪਿਓ ਆਪਣੇ ਦੋਨਾਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਅਤੇ ਉਹਨਾਂ ਨੂੰ ਨੇਕ ਦਿਲ, ਸ਼ਰੀਫ ਅਤੇ ਸਮਝਦਾਰ ਬਣਨ ਬਾਰੇ ਗਿਆਨ ਦਿੰਦੇ। ਲੜਕਾ ਉਮਰ ਵਿੱਚ ਵੱਡਾ ਸੀ, ਪਰ ਫਿਰ ਵੀ ਲੜਕੀ ਉਸ ਨਾਲੋਂ ਜ਼ਿਆਦਾ ਸਮਝਦਾਰ ਸੀ। ਮਾਂ-ਬਾਪ ਨੂੰ ਵੀ ਉਸ ਨਾਲ ਖਾਸ ਪਿਆਰ ਸੀ। ਲੜਕੀ ਹੌਲੀ-ਹੌਲੀ ਵੱਡੀ ਹੋਣ ਲੱਗੀ ਅਤੇ ਵਿਆਹ ਦੇ ਕਾਬਿਲ ਹੋ ਗਈ। ਮਾਂ-ਬਾਪ ਨੂੰ ਇਹ ਖਿਆਲ ਹੀ ਨਹੀਂ ਸੀ ਕਿ ਉਹਨਾਂ ਦੀ ਲੜਕੀ ਐਨੀ ਜਲਦੀ ਵੱਡੀ ਹੋ ਜਾਏਗੀ ਤੇ ਉਹਨਾਂ ਨੂੰ ਉਸ ਦੇ ਵਿਆਹ ਲਈ ਐਨੀ ਛੇਤੀ ਵਰ ਲੱਭਣਾ ਪਵੇਗਾ। ਇੱਕ ਦਿਨ ਜਦੋਂ ਉਹ ਲੜਕੀ ਆਪਣੀ ਮਾਂ ਦੇ ਕੋਲ ਖੜ੍ਹੀ ਸੀ ਤਾਂ ਉਸ ਨੂੰ ਦੇਖ ਕੇ ਮਾਂ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਉਹ ਹੁਣ ਕੱਦ ਵਿੱਚ ਉਸ ਦੇ ਬਰਾਬਰ ਹੋ ਗਈ ਹੈ ਤੇ ਸਾਨੂੰ ਹੁਣ ਉਸ ਦੇ ਵਿਆਹ ਦੀ ਫਿਕਰ ਕਰਨੀ ਚਾਹੀਦੀ ਹੈ। ਉਸੇ ਦਿਨ ਪਤਨੀ ਨੇ ਆਪਣੇ ਪਤੀ ਨੂੰ ਕਿਹਾ, ਲੜਕੀ ਹੁਣ ਵਿਆਹ ਦੇ ਕਾਬਿਲ ਹੋ ਗਈ ਹੈ, ਤੁਸੀਂ ਉਸ ਦੀ ਫਿਕਰ ਕਰੋ। ਬ੍ਰਾਹਮਣ ਵੀ ਆਪਣੀ ਲੜਕੀ ਨੂੰ ਐਨੀ ਜਲਦੀ ਸਿਆਣੀ ਹੁੰਦੀ ਦੇਖ ਦੰਗ ਰਹਿ ਗਿਆ। ਫਿਰ ਉਹ ਪਤਨੀ ਨੂੰ ਬੋਲਿਆ, ਤੂੰ ਠੀਕ ਕਹਿੰਦੀ ਐ, ਹੁਣ ਮੈਨੂੰ ਉਸ ਦੇ ਵਿਆਹ ਲਈ ਵਰ ਲੱਭਣਾ ਹੀ ਚਾਹੀਦਾ ਹੈ। ਇਹ ਕਹਿ ਕੇ ਬ੍ਰਾਹਮਣ ਫਿਕਰਾਂ ਵਿੱਚ ਡੁੱਬ ਗਿਆ। ਉਸਨੇ ਜੰਤਰੀ ਚੁੱਕੀ ਅਤੇ ਦੇਖਣ ਲੱਗਿਆ ਕਿ ਵਿਆਹ ਦਾ ਸਹੀ ਸਮਾਂ ਕਿਹੜਾ ਹੈ। ਦੇਖਣ ਤੇ ਪਤਾ ਚੱਲਿਆ ਕਿ ਵਿਆਹ ਲਈ ਸਹੀ ਸਮਾਂ ਇਸੇ ਮਹੀਨੇ ਬਣਦਾ ਹੈ, ਨਹੀਂ ਤਾਂ ਫਿਰ ਅਗਲੇ 3 ਸਾਲਾਂ ਤੱਕ ਕੋਈ ਵੀ ਸਮਾਂ ਠੀਕ ਨਹੀਂ ਹੈ। ਇਹ ਦੇਖ ਕੇ ਉਸ ਨੂੰ ਬਹੁਤ ਘਬਰਾਹਟ ਹੋਈ। ਬ੍ਰਾਹਮਣ ਇਹ ਗੱਲ ਆਪਣੀ ਪਤਨੀ ਨੂੰ ਦੱਸਣ ਲੱਗਿਆ ਕਿ ਵਿਆਹ ਦੀ ਇੱਕ ਤਰੀਕ ਇਸੇ ਮਹੀਨੇ ਦੀ ਆ ਰਹੀ ਹੈ, ਜੋ ਕਿ ਸ਼ੁਭ ਹੈ, ਨਹੀਂ ਫਿਰ ਅਗਲੇ 3 ਸਾਲਾਂ ਤੱਕ ਕੋਈ ਵੀ ਸਮਾਂ ਸ਼ੁਭ ਨਹੀਂ ਹੈ। ਇਹ ਸੁਣ ਕੇ ਬ੍ਰਾਹਮਣ ਦੀ ਪਤਨੀ ਵੀ ਬੇਚੈਨ ਹੋ ਗਈ ਅਤੇ ਫਿਰ ਕੁਝ ਦੇਰ ਸੋਚ ਕੇ ਬੋਲੀ ਕਿ ਹਲੇ ਤਾਂ 15 ਦਿਨ ਬਾਕੀ ਪਏ ਹਨ, ਅਗਰ ਠੀਕ ਤਰ੍ਹਾਂ ਕੋਸ਼ਿਸ਼ ਕੀਤੀ ਜਾਵੇ ਤਾਂ ਐਨੇ ਦਿਨਾਂ ਵਿੱਚ ਵੀ ਵਰ ਲੱਭਿਆ ਜਾ ਸਕਦਾ ਹੈ, ਕੋਈ ਚੰਗਾ ਲੜਕਾ ਮਿਲ ਹੀ ਜਾਵੇਗਾ ਅਤੇ ਇਸੇ ਮਹੀਨੇ ਵਿਆਹ ਹੋ ਸਕਦਾ ਹੈ। 3 ਸਾਲ ਤਾਂ ਅਸੀਂ ਇੰਤਜ਼ਾਰ ਨਹੀਂ ਕਰ ਸਕਦੇ, ਲੜਕੀ ਜਵਾਨ ਹੋ ਗਈ ਹੈ। ਬ੍ਰਾਹਮਣ ਫਿਰ ਫਿਕਰਾਂ ਵਿੱਚ ਪੈ ਗਿਆ। ਉਸਨੇ ਸੋਚਿਆ ਕਿ ਪਤਨੀ ਠੀਕ ਕਹਿ ਰਹੀ ਹੈ, 3 ਸਾਲ ਤੱਕ ਨਹੀਂ ਰੁਕਿਆ ਜਾ ਸਕਦਾ। ਉਸਨੇ ਲਾਗੀ ਨੂੰ ਬੁਲਾਇਆ ਅਤੇ ਵਰ ਲੱਭਣ ਜਾਣ ਲਈ ਕਿਹਾ। ਉਸਨੇ ਲਾਗੀ ਨੂੰ ਸਾਫ਼ ਕਹਿ ਦਿੱਤਾ ਕਿ ਲੜਕੀ ਦਾ ਵਿਆਹ ਅਗਰ ਇਸੇ ਮਹੀਨੇ ਨਾ ਹੋਇਆ ਤਾਂ ਫਿਰ ਅਗਲੇ 3 ਸਾਲਾਂ ਤੱਕ ਨਹੀਂ ਹੋ ਪਾਏਗਾ, ਇਸ ਲਈ ਛੇਤੀ ਵਰ ਲੱਭਣਾ ਹੈ ਅਤੇ ਵਿਆਹ ਇਸੇ ਮਹੀਨੇ ਮੱਸਿਆ ਤੋਂ 15 ਦਿਨ ਬਾਅਦ ਚੰਨ ਦੇ 5ਵੇਂ ਦਿਨ ਕਰਨਾ ਹੈ। ਜੋ ਹੁਕਮ ਸਰਕਾਰ। ਇਹ ਕਹਿ ਕੇ ਲਾਗੀ ਉੱਥੋਂ ਚੱਲ ਪਿਆ ਅਤੇ ਉਸ ਬ੍ਰਾਹਮਣ ਦੀ ਬੇਟੀ ਲਈ ਵਰ ਲੱਭਣ ਲੱਗ ਗਿਆ। ਲਾਗੀ ਚਲਦੇ ਚਲਦੇ ਇੱਕ ਪਿੰਡ ਪਹੁੰਚਿਆ। ਉੱਥੇ ਉਸ ਨੂੰ ਇੱਕ ਚੰਗਾ ਪੜ੍ਹਿਆ ਲਿਖਿਆ ਅਤੇ ਕਾਬਿਲ ਬ੍ਰਾਹਮਣ ਨੌਜਵਾਨ ਲੜਕਾ ਮਿਲ ਗਿਆ। ਲਾਗੀ ਨੇ ਉਸ ਨੂੰ ਚੰਗਾ ਰਿਸ਼ਤਾ ਸਮਝ ਕੇ ਰਿਸ਼ਤਾ ਪੱਕਾ ਕਰ ਦਿੱਤਾ ਅਤੇ ਵਿਆਹ ਦੇ ਲਈ ਮੱਸਿਆ ਤੋਂ 15 ਦਿਨ ਬਾਅਦ ਚੰਨ ਦੇ 5ਵੇਂ ਦਿਨ ਤੈਅ ਕਰਕੇ ਉੱਥੋਂ ਚੱਲ ਪਿਆ।
ਦੂਜੇ ਪਾਸੇ ਲਾਗੀ ਜਦੋਂ ਘਰੋਂ ਤੁਰਿਆ ਤਾਂ ਬ੍ਰਾਹਮਣ ਦੇ ਦਿਲ ਵਿੱਚ ਤਰ੍ਹਾਂ-ਤਰ੍ਹਾਂ ਦੇ ਖਿਆਲ ਆਉਣ ਲੱਗੇ। ਉਹ ਸੋਚਣ ਲੱਗਿਆ ਕਿ ਅਖੀਰ ਉਹ ਇੱਕ ਲਾਗੀ ਹੀ ਤਾਂ ਹੈ, ਪਿਓ ਤਾਂ ਨਹੀਂ। ਪਤਾ ਨਹੀਂ ਮੇਰੀ ਲੜਕੀ ਦੇ ਲਈ ਕਿਵੇਂ ਦਾ ਵਰ ਲੱਭ ਕੇ ਲੈ ਕੇ ਆਵੇਗਾ। ਸਮਾਂ ਥੋੜ੍ਹਾ ਹੈ, ਅਗਰ ਗਲਤੀ ਹੋ ਗਈ ਤਾਂ ਉਸ ਨੂੰ ਸੁਧਾਰਿਆ ਵੀ ਨਹੀਂ ਜਾ ਸਕੇਗਾ। ਨਾਲੇ ਵਿਆਹ ਦਾ ਰਿਸ਼ਤਾ ਤਾਂ ਇੱਕ ਪਾਕ ਪਵਿੱਤਰ ਰਿਸ਼ਤਾ ਹੈ, ਪਤੀ ਪਤਨੀ ਦਾ ਉਮਰ ਭਰ ਦਾ ਮਿਲਣ ਹੈ ਅਤੇ ਦੋ ਜ਼ਿੰਦਗੀਆਂ ਦਾ ਅਖੀਰ ਤੱਕ ਦਾ ਸਫ਼ਰ ਹੈ। ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ ਜੋ ਲਾਗੀ ਨੂੰ ਵਰ ਲੱਭਣ ਲਈ ਭੇਜ ਦਿੱਤਾ। ਮੈਨੂੰ ਲਾਗੀ ਉੱਪਰ ਭਰੋਸਾ ਨਹੀਂ ਕਰਨਾ ਚਾਹੀਦਾ। ਜਿਸ ਲੜਕੀ ਨੂੰ ਮੈਂ ਇੰਨਾ ਪਿਆਰ ਕਰਦਾ ਹਾਂ, ਕੀ ਉਸ ਦੇ ਲਈ ਮੈਂ ਕੋਈ ਕੁਰਬਾਨੀ ਵੀ ਨਹੀਂ ਕਰ ਸਕਦਾ? ਨਹੀਂ ਨਹੀਂ, ਮੈਂ ਖੁਦ ਉਸ ਦਾ ਵਰ ਲੱਭਣ ਜਾਵਾਂਗਾ। ਲੜਕੀ ਚਾਹੇ ਸਾਲ ਹੋਰ ਕੁਆਰੀ ਰਹੇ, ਪਰ ਜਦੋਂ ਤੱਕ ਮੇਰੀ ਮਰਜ਼ੀ ਦਾ ਵਰ ਨਹੀਂ ਮਿਲ ਜਾਂਦਾ, ਮੈਂ ਇਸ ਦਾ ਵਿਆਹ ਨਹੀਂ ਕਰਾਂਗਾ। ਇਹ ਸੋਚ ਕੇ ਬ੍ਰਾਹਮਣ ਉੱਠਿਆ। ਉਸਨੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਅਤੇ ਲੜਕੀ ਲਈ ਰਿਸ਼ਤਾ ਲੱਭਣ ਤੁਰ ਪਿਆ। ਚਲਦੇ ਚਲਦੇ ਇੱਕ ਪਿੰਡ ਵਿੱਚ ਉਸਨੂੰ ਇੱਕ ਉਸ ਤਰ੍ਹਾਂ ਦਾ ਹੀ ਕਾਬਿਲ ਵਰ ਮਿਲ ਗਿਆ ਜਿਸ ਤਰ੍ਹਾਂ ਦਾ ਉਹ ਚਾਹੁੰਦਾ ਸੀ। ਬ੍ਰਾਹਮਣ ਨੇ ਆਪਣੀ ਬੇਟੀ ਦਾ ਰਿਸ਼ਤਾ ਉਸ ਨੌਜਵਾਨ ਨਾਲ ਪੱਕਾ ਕਰ ਦਿੱਤਾ ਅਤੇ ਵਿਆਹ ਦੀ ਤਰੀਕ ਦੱਸ ਕੇ ਉੱਥੋਂ ਤੁਰ ਪਿਆ। ਉਧਰ ਬ੍ਰਾਹਮਣ ਦੇ ਘਰੋਂ ਨਿਕਲਦੇ ਹੀ ਬ੍ਰਾਹਮਣ ਦੀ ਪਤਨੀ ਨੂੰ ਬੜੀ ਬੇਚੈਨੀ ਹੋਈ। ਉਹ ਸੋਚਣ ਲੱਗੀ, ਲਾਗੀ ਤਾਂ ਬੇਵਕੂਫ ਹੁੰਦਾ ਹੈ, ਉਸ ਨੂੰ ਕੀ ਪਤਾ ਕਿ ਸਾਡਾ ਘਰਾਣਾ ਕਿੰਨਾ ਉੱਚਾ ਅਤੇ ਇੱਜ਼ਤਦਾਰ ਹੈ। ਮੇਰੀ ਲੜਕੀ ਤਾਂ ਗੁਲਾਬ ਦਾ ਫੁੱਲ ਹੈ, ਹਨੇਰੇ ਵਿੱਚ ਵੀ ਉਜਾਲਾ ਕਰ ਦੇਣ ਵਾਲੀ ਹੈ। ਅਗਰ ਲਾਗੀ ਕੋਈ ਗਰੀਬ ਜਾਂ ਬਦਸੂਰਤ ਲੜਕਾ ਦੇਖ ਆਇਆ ਤਾਂ ਮੇਰੀ ਲੜਕੀ ਤਾਂ ਵਿਚਾਰੀ ਕੁੜ੍ਹ-ਕੁੜ੍ਹ ਕੇ ਹੀ ਮਰ ਜਾਵੇਗੀ। ਮੇਰਾ ਦਿਲ ਵੀ ਉਮਰ ਭਰ ਜਲਦਾ ਹੀ ਰਹੇਗਾ। ਮੇਰੇ ਪਤੀ ਨੇ ਵੀ ਸਹੀ ਨਹੀਂ ਕੀਤਾ ਜੋ ਲਾਗੀ ਨੂੰ ਰਿਸ਼ਤਾ ਲੱਭਣ ਲਈ ਭੇਜ ਦਿੱਤਾ। ਹੁਣ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਖੁਦ ਲੜਕਾ ਲੱਭਣ ਗਏ ਹਨ, ਪਰ ਉਸ ਨਾਲ ਵੀ ਕੀ ਹੋਵੇਗਾ? ਉਹ ਵੀ ਕਿਹੜਾ ਮੇਰੀ ਪਸੰਦ ਦਾ ਲੜਕਾ ਦੇਖ ਕੇ ਆਉਣਗੇ। ਮੈਂ ਜਾਣਦੀ ਹਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਇਹ ਦੇਖਣਗੇ ਕਿ ਲੜਕਾ ਪੜ੍ਹਿਆ ਲਿਖਿਆ ਅਤੇ ਤੰਦਰੁਸਤ ਹੋਵੇ, ਚਾਹੇ ਉਸ ਦੇ ਘਰ ਵਿੱਚ ਕੁਝ ਵੀ ਨਾ ਹੋਵੇ। ਉਹਨਾਂ ਨੂੰ ਕੀ ਪਤਾ ਕਿ ਔਰਤਾਂ ਦੀਆਂ ਕੀ ਕੀ ਖਵਾਹਿਸ਼ਾਂ ਹੁੰਦੀਆਂ ਹਨ, ਲੜਕੀਆਂ ਕੀ ਕੀ ਖੁਆਬ ਦੇਖਦੀਆਂ ਹਨ। ਮੈਂ ਤਾਂ ਇਸ ਤਰ੍ਹਾਂ ਦਾ ਲੜਕਾ ਚਾਹੁੰਦੀ ਹਾਂ ਜੋ ਕਿ ਸੋਹਣਾ ਹੋਵੇ, ਤੰਦਰੁਸਤ ਹੋਵੇ ਅਤੇ ਦੌਲਤਮੰਦ ਵੀ ਹੋਵੇ, ਦਿਲ ਦਾ ਸਾਫ਼ ਹੋਵੇ ਅਤੇ ਕਿਰਦਾਰ ਦਾ ਸੁੱਚਾ ਹੋਵੇ। ਜੇ ਉਹ ਪੜ੍ਹਿਆ ਲਿਖਿਆ ਹੋਇਆ ਪਰ ਸੋਹਣਾ ਨਾ ਹੋਇਆ ਤਾਂ ਵੀ ਉਹ ਦੋ ਕੌਡੀ ਦਾ ਹੋਵੇਗਾ। ਸਮਾਂ ਬਹੁਤ ਥੋੜ੍ਹਾ ਹੈ, ਜਲਦੀ ਵਿੱਚ ਗਲਤੀ ਹੋ ਸਕਦੀ ਹੈ, ਇਸ ਲਈ ਮੈਂ ਖੁਦ ਲੜਕਾ ਲੱਭਣ ਜਾਵਾਂਗੀ। ਮੇਰੇ ਪਤੀ ਨੇ ਹੁਣ ਤੱਕ ਮੇਰੀਆਂ ਸਾਰੀਆਂ ਗੱਲਾਂ ਮੰਨੀਆਂ ਹਨ, ਤਾਂ ਕੀ ਉਹ ਮੇਰੀ ਇਹ ਛੋਟੀ ਜਿਹੀ ਗੱਲ ਨਹੀਂ ਮੰਨਣਗੇ? ਮੰਨਣਗੇ ਕਿਉਂ ਨਹੀਂ, ਮੈਂ ਜ਼ਬਰਦਸਤੀ ਮਨਵਾ ਲਵਾਂਗੀ। ਕੀ ਲੜਕੀ ਉੱਪਰ ਮੇਰਾ ਕੁਝ ਵੀ ਹੱਕ ਨਹੀਂ?
ਨਹੀਂ ਨਹੀਂ, ਮੈਂ ਨਾ ਲਾਗੀ ਦੀ ਗੱਲ ਮੰਨੂਗੀ, ਨਾ ਆਪਣੇ ਪਤੀ ਦੀ। ਇਹ ਮੇਰੀ ਲੜਕੀ ਦੀ ਸਾਰੀ ਜ਼ਿੰਦਗੀ ਦਾ ਸਵਾਲ ਹੈ। ਇਹ ਸੋਚ ਕੇ ਪਤਨੀ ਨੇ ਆਪਣੇ ਪੁੱਤਰ ਨੂੰ ਕੋਲ ਬੁਲਾਇਆ ਅਤੇ ਉਸ ਨੂੰ ਸਾਰੀ ਗੱਲ ਦੱਸ ਕੇ ਲੜਕੀ ਲਈ ਵਰ ਲੱਭਣ ਲਈ ਤੁਰ ਪਈ। ਲੜਕੇ ਦੀ ਤਲਾਸ਼ ਵਿੱਚ ਉਹ ਇੱਕ ਪਿੰਡ ਦੇ ਵਿੱਚ ਜਾ ਪਹੁੰਚੀ। ਉਹ ਜਿਸ ਤਰ੍ਹਾਂ ਦਾ ਵਰ ਚਾਹੁੰਦੀ ਸੀ, ਉਸ ਨੂੰ ਉਸ ਤਰ੍ਹਾਂ ਦਾ ਹੀ ਵਰ ਮਿਲ ਗਿਆ। ਉਸ ਦਾ ਰਿਸ਼ਤਾ ਪੱਕਾ ਕਰਕੇ ਅਤੇ ਵਿਆਹ ਦੀ ਤਰੀਕ ਦੱਸ ਕੇ ਉਹ ਘਰ ਨੂੰ ਚੱਲ ਪਈ। ਉਧਰ ਮਾਂ ਦੇ ਘਰੋਂ ਜਾਂਦੇ ਹੀ ਬੇਟਾ ਸੋਚਣ ਲੱਗਿਆ ਕਿ ਲਾਗੀ ਤਾਂ ਆਪਣਾ ਫਰਜ਼ ਪੂਰਾ ਕਰ ਦੇਵੇਗਾ। ਉਸ ਨੂੰ ਵਰ ਲੱਭਣ ਲਈ ਕਿਹਾ ਗਿਆ ਹੈ, ਉਹ ਵਰ ਲੱਭ ਦੇਵੇਗਾ, ਫਿਰ ਚਾਹੇ ਉਹ ਕਿਵੇਂ ਦਾ ਵੀ ਹੋਵੇ। ਵਰ ਲੱਭਣ ਤੋਂ ਬਾਅਦ ਉਸ ਦਾ ਫਰਜ਼ ਪੂਰਾ ਹੋ ਜਾਂਦਾ ਹੈ, ਬਾਅਦ ਵਿੱਚ ਭੁਗਤਣਾ ਤਾਂ ਸਾਨੂੰ ਹੀ ਪਵੇਗਾ। ਮਾਂ-ਬਾਪ ਉੱਪਰ ਵੀ ਕੁਝ ਜ਼ਿੰਮੇਵਾਰੀਆਂ ਜ਼ਰੂਰ ਹਨ, ਪਰ ਜ਼ਿਆਦਾ ਨਹੀਂ। ਉਹ ਤਾਂ ਆਪਣੀ ਮਰਜ਼ੀ ਦਾ ਲੜਕਾ ਲੱਭਣਗੇ। ਪਿਤਾ ਜੀ ਇਹ ਦੇਖਣਗੇ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ ਅਤੇ ਮਾਤਾ ਜੀ ਇਹ ਦੇਖਣਗੇ ਕਿ ਲੜਕਾ ਸੁੰਦਰ ਅਤੇ ਦੌਲਤਮੰਦ ਹੋਵੇ। ਲੇਕਿਨ ਐਨੇ ਵਿੱਚ ਤਾਂ ਕੰਮ ਨਹੀਂ ਚੱਲਣਾ ਨਾ। ਮਾਂ-ਬਾਪ ਤਾਂ ਭੈਣ ਦਾ ਵਿਆਹ ਕਰਕੇ ਸਵਰਗ ਸੁਧਾਰ ਜਾਣਗੇ, ਪਰ ਜੀਜੇ ਅਤੇ ਉਸਦੇ ਖਾਨਦਾਨ ਨਾਲ ਤਾਂ ਮੈਂ ਹੀ ਵਰਤਣਾ ਹੈ। ਮੈਂ ਚਾਹੁੰਦਾ ਹਾਂ ਕਿ ਮੇਰੀ ਭੈਣ ਦੇ ਲਈ ਜੋ ਵੀ ਵਰ ਦੇਖਿਆ ਜਾਵੇ, ਉਹ ਲੜਕਾ ਸੁਭਾਅ ਦਾ ਚੰਗਾ ਹੋਵੇ, ਮਿਲਣਸਾਰ ਹੋਵੇ ਅਤੇ ਉਸਦੇ ਖਾਨਦਾਨ ਵਾਲੇ ਸ਼ਰੀਫ ਹੋਣ, ਜਿਸ ਨਾਲ ਮੇਰੀ ਭੈਣ ਨੂੰ ਸਹੁਰੇ ਘਰ ਵਿੱਚ ਜਾ ਕੇ ਕੋਈ ਵੀ ਤਕਲੀਫ ਨਾ ਹੋਵੇ ਅਤੇ ਇਸ ਦੇ ਨਾਲ ਮੈਨੂੰ ਵੀ ਕੋਈ ਤਕਲੀਫ ਨਹੀਂ ਹੋਵੇਗੀ। ਲੜਕਾ ਪੜ੍ਹਿਆ ਲਿਖਿਆ ਵੀ ਹੋਇਆ, ਸੋਹਣਾ ਵੀ ਹੋਇਆ, ਦੌਲਤਮੰਦ ਵੀ ਹੋਇਆ, ਲੇਕਿਨ ਮਿਲਣਸਾਰ ਅਤੇ ਸ਼ਰੀਫ ਨਾ ਹੋਇਆ ਤਾਂ ਘਰ ਵਿੱਚ ਹਮੇਸ਼ਾ ਪਰੇਸ਼ਾਨੀ ਹੀ ਰਹੇਗੀ, ਕਲੇਸ਼ ਹੀ ਰਹੇਗਾ, ਭੈਣ ਦੀ ਜ਼ਿੰਦਗੀ ਦੁੱਭਰ ਹੋ ਜਾਵੇਗੀ। ਇਸ ਲਈ ਮੈਂ ਆਪਣੀ ਮਰਜ਼ੀ ਦਾ ਵਰ ਲੱਭਣ ਲਈ ਜਾਵਾਂਗਾ। ਮਾਂ-ਬਾਪ ਭਲੇ ਹੀ ਨਾਰਾਜ਼ ਹੋਣ, ਉਹਨਾਂ ਨੂੰ ਭਲਾ ਕਿੰਨੇ ਕੁ ਦਿਨ ਹੋਰ ਇਸ ਦੁਨੀਆ ਵਿੱਚ ਰਹਿਣਾ ਹੈ, ਅਖੀਰ ਨੂੰ ਤਾਂ ਉਹਨਾਂ ਨੂੰ ਦੁਨੀਆ ਤੋਂ ਜਾਣਾ ਹੀ ਹੈ। ਇਹ ਸੋਚ ਕੇ ਉਹ ਨੌਜਵਾਨ ਲੜਕਾ ਉੱਠਿਆ ਅਤੇ ਘਰ ਆਪਣੇ ਨੌਕਰ ਨੂੰ ਸੰਭਾਲ ਕੇ ਖੁਦ ਭੈਣ ਲਈ ਵਰ ਲੱਭਣ ਤੁਰ ਪਿਆ। ਇੱਕ ਪਿੰਡ ਵਿੱਚ ਉਸ ਨੂੰ ਵੀ ਆਪਣੀ ਪਸੰਦ ਦਾ ਲੜਕਾ ਮਿਲ ਗਿਆ ਤੇ ਉਹ ਰਿਸ਼ਤਾ ਪੱਕਾ ਕਰਕੇ ਅਤੇ ਤਰੀਕ ਦੱਸ ਕੇ ਘਰ ਨੂੰ ਚੱਲ ਪਿਆ। ਲਾਗੀ, ਬ੍ਰਾਹਮਣ, ਉਸ ਦੀ ਪਤਨੀ ਅਤੇ ਪੁੱਤਰ ਇੱਕੋ ਹੀ ਦਿਨ ਘਰ ਪਹੁੰਚੇ। ਆਪਸ ਵਿੱਚ ਗੱਲਬਾਤ ਕਰਨ ਤੇ ਪਤਾ ਚੱਲਿਆ ਕਿ ਚਾਰੋਂ ਜਣੇ ਚਾਰ ਪਿੰਡਾਂ ਵਿੱਚ ਚਾਰ ਵਰ ਪੱਕੇ ਕਰ ਆਏ ਹਨ ਅਤੇ ਸਭ ਨੂੰ ਵਿਆਹ ਦੀ ਇੱਕੋ ਤਰੀਕ ਮੱਸਿਆ ਤੋਂ 15 ਦਿਨ ਬਾਅਦ ਚੰਨ ਦੇ ਪੰਜਵੇਂ ਦਿਨ ਪੱਕੀ ਕਰ ਆਏ ਹਨ। ਇਹ ਗੱਲ ਪਤਾ ਲੱਗਣ ਤੇ ਬ੍ਰਾਹਮਣ ਵਿਚਾਰੇ ਨੂੰ ਬਹੁਤ ਫਿਕਰ ਹੋ ਗਈ। ਉਸਨੇ ਲਾਗੀ ਨੂੰ ਕਿਹਾ ਕਿ ਉਹ ਫੌਰਨ ਤਿੰਨਾਂ ਪਿੰਡਾਂ ਵਿੱਚ ਜਾਵੇ ਅਤੇ ਰਿਸ਼ਤੇ ਰੱਦ ਕਰ ਆਵੇ।
ਸਿਰਫ ਉਹੀ ਰਿਸ਼ਤਾ ਰੱਖਿਆ ਜਾਵੇ ਜਿਸ ਨੂੰ ਖੁਦ ਬ੍ਰਾਹਮਣ ਨੇ ਪੱਕਾ ਕੀਤਾ ਹੈ। ਲਾਗੀ ਹੁਣ ਸ਼ਸ਼ੋਪੰਜ ਵਿੱਚ ਪੈ ਗਿਆ। ਉਹ ਹਾਂ ਕਰਕੇ ਨਾ ਕਰਨਾ ਠੀਕ ਨਹੀਂ ਸੀ ਸਮਝਦਾ। ਇਸ ਤਰ੍ਹਾਂ ਅੱਜ ਇੱਕ ਰਿਸ਼ਤਾ ਪੱਕਾ ਕਰਕੇ ਅਤੇ ਕੱਲ੍ਹ ਨੂੰ ਉਸ ਨੂੰ ਰੱਦ ਕਰਨ ਨਾਲ ਸਮਾਜ ਵਿੱਚ ਉਸ ਦੀ ਕੀ ਇੱਜ਼ਤ ਬਚੂ? ਇਸ ਲਈ ਉਹ ਆਪਣੇ ਪੱਕੇ ਕੀਤੇ ਹੋਏ ਰਿਸ਼ਤੇ ਨੂੰ ਰੱਦ ਨਹੀਂ ਸੀ ਕਰਨਾ ਚਾਹੁੰਦਾ। ਤਾਂ ਉਹ ਦੂਜੇ ਪੱਕੇ ਕੀਤੇ ਰਿਸ਼ਤਿਆਂ ਨੂੰ ਮਨ੍ਹਾ ਕਰਨ ਲਈ ਤੁਰ ਪਿਆ, ਜਿਹੜੇ ਬ੍ਰਾਹਮਣ, ਉਸ ਦੀ ਪਤਨੀ ਅਤੇ ਬੇਟੇ ਨੇ ਪੱਕੇ ਕੀਤੇ ਸਨ। ਉਸਨੇ ਤਿੰਨਾਂ ਥਾਵਾਂ ਤੇ ਜਾ ਕੇ ਬ੍ਰਾਹਮਣ ਦਾ ਸੁਨੇਹਾ ਸੁਣਾ ਦਿੱਤਾ, ਲੇਕਿਨ ਭਾਨੀ ਮਾਰਨ ਵਾਲਾ ਸਮਝ ਕੇ ਕਿਸੇ ਨੇ ਵੀ ਉਸ ਦੀ ਗੱਲ ਨਾ ਸੁਣੀ ਤੇ ਆਪਣੀਆਂ ਵਿਆਹ ਦੀਆਂ ਤਿਆਰੀਆਂ ਕਰਦੇ ਰਹੇ। ਉਹਨਾਂ ਨੇ ਸੋਚਿਆ ਕਿ ਰਿਸ਼ਤੇ ਨੂੰ ਉਹੀ ਰੱਦ ਕਰ ਸਕਦਾ ਹੈ ਜਿਸ ਨੇ ਰਿਸ਼ਤਾ ਪੱਕਾ ਕੀਤਾ ਹੈ। ਇਹ ਕੋਈ ਲੜਕੀ ਵਾਲਿਆਂ ਦਾ ਦੁਸ਼ਮਣ ਹੈ, ਭਲੇ ਹੀ ਇਹ ਲਾਗੀ ਹੈ, ਪਰ ਹੈ ਇਹ ਦੁਸ਼ਮਣ ਜਿਹੜਾ ਰਿਸ਼ਤਾ ਤੋੜਨ ਆ ਗਿਆ ਹੈ। ਅਖੀਰ ਉਹ ਦਿਨ ਆ ਗਿਆ ਜਿਹੜਾ ਵਿਆਹ ਲਈ ਨਿਯਤ ਕੀਤਾ ਗਿਆ ਸੀ। ਬ੍ਰਾਹਮਣ ਨੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਸਨ, ਲੇਕਿਨ ਜਦੋਂ ਸ਼ਾਮ ਨੂੰ ਚਾਰ ਬਰਾਤਾਂ ਦਰਵਾਜ਼ੇ ਤੇ ਆ ਗਈਆਂ ਤਾਂ ਬ੍ਰਾਹਮਣ ਉਹਨਾਂ ਨੂੰ ਦੇਖ ਕੇ ਘਬਰਾ ਗਿਆ। ਉਹ ਸੋਚਣ ਲੱਗਿਆ ਕਿ ਲਾਗੀ ਨੂੰ ਤਾਂ ਮੈਂ ਮਨ੍ਹਾ ਕਰਨ ਲਈ ਭੇਜ ਦਿੱਤਾ ਸੀ, ਫਿਰ ਇਹ ਬਾਕੀ ਦੀਆਂ ਤਿੰਨ ਬਰਾਤਾਂ ਕਿਵੇਂ ਆ ਗਈਆਂ? ਇਹ ਲੋਕ ਕਿਵੇਂ ਆ ਗਏ? ਇੱਕ ਲੜਕੀ ਅਤੇ ਚਾਰ ਵਰ। ਇਹ ਕਿਸ ਤਰ੍ਹਾਂ ਦੀ ਬਦਕਿਸਮਤੀ ਹੈ ਮੇਰੀ? ਹੇ ਰੱਬਾ, ਮੈਂ ਇਹੋ ਜਿਹਾ ਕਿਹੜਾ ਪਾਪ ਕੀਤਾ ਹੈ ਜਿਹੜਾ ਮੈਨੂੰ ਇਹ ਦਿਨ ਦੇਖਣ ਨੂੰ ਮਿਲਿਆ ਹੈ? ਹੁਣ ਮੈਂ ਕਿੱਥੇ ਜਾਵਾਂ ਅਤੇ ਕੀ ਕਰਾਂ? ਇਹ ਸੋਚਦੇ ਸੋਚਦੇ ਬ੍ਰਾਹਮਣ ਬੇਚੈਨ ਹੋ ਗਿਆ। ਹੁਣ ਸ਼ਰਮ ਅਤੇ ਕਲੰਕ ਤੋਂ ਬਚਣ ਲਈ ਉਸਨੇ ਖੁਦਕੁਸ਼ੀ ਕਰਨਾ ਹੀ ਠੀਕ ਸਮਝਿਆ। ਇਹ ਸੋਚ ਕੇ ਉਹ ਘਰ ਤੋਂ ਬਾਹਰ ਨਿਕਲਿਆ ਅਤੇ ਪਿੰਡ ਦੇ ਬਾਹਰ ਬਣੇ ਇੱਕ ਖੂਹ ਕੋਲ ਖੁਦਕੁਸ਼ੀ ਕਰਨ ਲਈ ਚੱਲ ਪਿਆ। ਜਦੋਂ ਉਹ ਖੂਹ ਦੇ ਕੋਲ ਪਹੁੰਚਿਆ ਤਾਂ ਅਚਾਨਕ ਇੱਕ ਸੰਨਿਆਸੀ ਉਧਰੋਂ ਗੁਜ਼ਰ ਰਹੇ ਸਨ। ਸੰਨਿਆਸੀ ਨੇ ਬ੍ਰਾਹਮਣ ਨੂੰ ਪੁੱਛਿਆ, ਤੂੰ ਇਸ ਸੁੰਨਸਾਨ ਜੰਗਲ ਵਿੱਚ ਇਹ ਖੂਹ ਦੇ ਕੋਲ ਇਕੱਲਾ ਬੈਠ ਕੇ ਕੀ ਕਰ ਰਿਹਾ ਹੈ? ਬ੍ਰਾਹਮਣ ਨੇ ਸੰਨਿਆਸੀ ਨੂੰ ਸਾਰੀ ਵਾਰਤਾ ਦੱਸੀ। ਸੰਨਿਆਸੀ ਨੇ ਕਿਹਾ, ਖੁਦਕੁਸ਼ੀ ਕਰਨ ਨਾਲ ਕੋਈ ਫਾਇਦਾ ਨਹੀਂ ਹੋਣਾ, ਤੂੰ ਮੇਰੇ ਨਾਲ ਚੱਲ, ਮੈਂ ਤੇਰੀ ਮੁਸ਼ਕਲ ਦਾ ਹੱਲ ਕਰਵਾਉਂਦਾ ਹਾਂ। ਬ੍ਰਾਹਮਣ ਸੰਨਿਆਸੀ ਨਾਲ ਚੱਲ ਪਿਆ। ਰਸਤੇ ਵਿੱਚ ਉਹਨਾਂ ਨੂੰ ਇੱਕ ਕੁੱਤੀ ਮਿਲੀ ਜੋ ਹੁਣੇ-ਹੁਣੇ ਸੂ ਕੇ ਹਟੀ ਸੀ ਅਤੇ ਉਸਨੇ ਤਿੰਨ ਕਤੂਰੀਆਂ ਨੂੰ ਜਨਮ ਦਿੱਤਾ ਸੀ। ਸੰਨਿਆਸੀ ਨੇ ਇੱਕ ਕੁੱਤੀ ਦੇ ਵੱਲ ਇਸ਼ਾਰਾ ਕਰਦੇ ਹੋਏ ਬ੍ਰਾਹਮਣ ਨੂੰ ਕਿਹਾ ਕਿ ਇਸ ਨੂੰ ਚੁੱਕ ਲੈ। ਬ੍ਰਾਹਮਣ ਨੇ ਇੱਕ ਕਤੂਰੀ ਨੂੰ ਚੁੱਕ ਕੇ ਆਪਣੇ ਝੋਲੇ ਵਿੱਚ ਪਾ ਲਿਆ। ਅੱਗੇ ਜਾ ਕੇ ਉਹ ਦੇਖਦੇ ਹਨ ਕਿ ਇੱਕ ਸੂਰਨੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ ਹੈ, ਉਹਨਾਂ ਵਿੱਚੋਂ ਇੱਕ ਬੱਚੀ ਹੈ। ਸੰਨਿਆਸੀ ਨੇ ਇਸ਼ਾਰਾ ਕੀਤਾ ਕਿ ਇਸ ਨੂੰ ਵੀ ਚੁੱਕ ਲੈ। ਬ੍ਰਾਹਮਣ ਨੇ ਉਸ ਨੂੰ ਵੀ ਚੁੱਕ ਕੇ ਝੋਲੇ ਵਿੱਚ ਪਾ ਲਿਆ। ਜਦੋਂ ਉਹ ਹੋਰ ਅੱਗੇ ਗਏ ਤਾਂ ਇੱਕ ਗਧੀ ਮਿਲੀ। ਉਸਨੇ ਵੀ ਹੁਣੇ-ਹੁਣੇ ਬੱਚੇ ਦਿੱਤੇ ਸਨ। ਉਹਨਾਂ ਵਿੱਚ ਇੱਕ ਮਾਦਾ ਬੱਚੀ ਸੀ। ਸੰਨਿਆਸੀ ਦੇ ਇਸ਼ਾਰਾ ਕਰਨ ਤੇ ਬ੍ਰਾਹਮਣ ਨੇ ਇੱਕ ਗਧੀ ਦੀ ਬੱਚੀ ਵੀ ਚੁੱਕ ਕੇ ਝੋਲੇ ਵਿੱਚ ਪਾ ਲਈ।
ਹੁਣ ਸੰਨਿਆਸੀ ਅਤੇ ਬ੍ਰਾਹਮਣ ਘਰ ਪਹੁੰਚੇ। ਸੰਨਿਆਸੀ ਨੇ ਕਿਹਾ ਕਿ ਇਹਨਾਂ ਤਿੰਨਾਂ ਬੱਚਿਆਂ ਨੂੰ ਇੱਕ ਕੋਠੇ ਵਿੱਚ ਬੰਦ ਕਰ ਦਿਓ ਅਤੇ ਆਪਣੀ ਲੜਕੀ ਨੂੰ ਵੀ ਉਸੇ ਕੋਠੇ ਵਿੱਚ ਬੰਦ ਕਰ ਦੇਵੋ। ਜਦੋਂ ਤੱਕ ਮੈਂ ਨਾ ਕਹਾਂ ਤਾਂ ਕੋਠਾ ਨਾ ਖੋਲ੍ਹਣਾ। ਬ੍ਰਾਹਮਣ ਨੇ ਇਸ ਤਰ੍ਹਾਂ ਹੀ ਕੀਤਾ। ਉਸ ਤੋਂ ਬਾਅਦ ਸੰਨਿਆਸੀ ਨੇ ਕਿਹਾ ਕਿ ਚਾਰਾਂ ਮੁੰਡਿਆਂ ਨੂੰ ਇੱਕ ਇੱਕ ਕਰਕੇ ਬੁਲਾਓ। ਬ੍ਰਾਹਮਣ ਨੇ ਪਹਿਲਾਂ ਇੱਕ ਨੌਜਵਾਨ ਨੂੰ ਬੁਲਾਇਆ। ਸੰਨਿਆਸੀ ਦੀ ਇਜਾਜ਼ਤ ਨਾਲ ਕੋਠਾ ਖੋਲ੍ਹਿਆ ਗਿਆ। ਬ੍ਰਾਹਮਣ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਕੋਠੇ ਦੇ ਅੰਦਰ ਇੱਕ ਹੀ ਰੰਗ ਰੂਪ ਅਤੇ ਉਮਰ ਦੀਆਂ ਚਾਰ ਲੜਕੀਆਂ ਬੈਠੀਆਂ ਸਨ। ਉਹਨਾਂ ਵਿੱਚੋਂ ਇੱਕ ਲੜਕੀ ਨੂੰ ਬਾਹਰ ਕੱਢਿਆ ਗਿਆ ਅਤੇ ਉਸ ਦਾ ਵਿਆਹ ਕਾਇਦੇ ਅਨੁਸਾਰ ਆਏ ਹੋਏ ਉਸ ਨੌਜਵਾਨ ਨਾਲ ਕਰ ਦਿੱਤਾ ਗਿਆ। ਇਸੇ ਤਰ੍ਹਾਂ ਬਾਰੀ-ਬਾਰੀ ਬਾਕੀ ਦੀਆਂ ਤਿੰਨਾਂ ਲੜਕੀਆਂ ਦਾ ਵਿਆਹ ਵੀ ਬਾਕੀ ਦੇ ਤਿੰਨਾਂ ਨੌਜਵਾਨਾਂ ਨਾਲ ਕਰ ਦਿੱਤਾ ਗਿਆ। ਬ੍ਰਾਹਮਣ ਨੇ ਚਾਰਾਂ ਬਰਾਤਾਂ ਦੀ ਚੰਗੀ ਖਾਤਰਦਾਰੀ ਕੀਤੀ ਅਤੇ ਸਵੇਰ ਹੁੰਦੇ ਹੀ ਚਾਰਾਂ ਨੂੰ ਭੇਜ ਦਿੱਤਾ ਗਿਆ। ਚਾਰੇ ਨੌਜਵਾਨ ਖੁਸ਼ ਸਨ। ਚਾਰਾਂ ਦੇ ਚਿਹਰਿਆਂ ਤੇ ਫਤਿਹ ਦਾ ਜਜ਼ਬਾ ਝਲਕ ਰਿਹਾ ਸੀ। ਉਹਨਾਂ ਵਿੱਚੋਂ ਹਰ ਇੱਕ ਇਹੀ ਸਮਝ ਰਿਹਾ ਸੀ ਕਿ ਬ੍ਰਾਹਮਣ ਨੇ ਆਪਣੀ ਲੜਕੀ ਦਾ ਵਿਆਹ ਮੇਰੇ ਨਾਲ ਹੀ ਕੀਤਾ ਹੈ ਤੇ ਬਾਕੀ ਤਿੰਨੇ ਵਰ ਨਾ ਉਮੀਦ ਹੋ ਕੇ ਜਾ ਰਹੇ ਹਨ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਬ੍ਰਾਹਮਣ ਦੀ ਇੱਕ ਹੀ ਲੜਕੀ ਹੈ, ਬਾਕੀ ਦੀਆਂ ਬਰਾਤਾਂ ਗਲਤੀ ਨਾਲ ਆ ਗਈਆਂ ਸਨ। ਹੁਣ ਚਾਰਾਂ ਲੜਕੀਆਂ ਨੂੰ ਆਪਣੇ ਸਹੁਰੇ ਗਈਆਂ ਨੂੰ ਕਾਫੀ ਸਮਾਂ ਹੋ ਗਿਆ ਸੀ। ਇੱਕ ਦਿਨ ਬ੍ਰਾਹਮਣ ਦੇ ਦਿਲ ਵਿੱਚ ਆਇਆ ਕਿ ਜਾ ਕੇ ਦੇਖਾਂ ਤਾਂ ਸਹੀ ਕਿ ਚਾਰੇ ਲੜਕੀਆਂ ਆਪਣੇ ਸਹੁਰੇ ਪਰਿਵਾਰ ਵਿੱਚ ਕਿਸ ਤਰ੍ਹਾਂ ਰਹਿ ਰਹੀਆਂ ਹਨ। ਇਹ ਸੋਚ ਕੇ ਉਹ ਘਰੋਂ ਲੜਕੀਆਂ ਨੂੰ ਮਿਲਣ ਲਈ ਤੁਰ ਪਿਆ। ਸਭ ਤੋਂ ਪਹਿਲਾਂ ਉਹ ਉਸ ਲੜਕੀ ਦੇ ਕੋਲ ਗਿਆ ਜਿਹੜੀ ਕੁੱਤੀ ਦੀ ਬੱਚੀ ਸੀ। ਸੰਧੀ ਨੇ ਉਸ ਦੀ ਚੰਗੀ ਤਰ੍ਹਾਂ ਆਓ ਭਗਤ ਕੀਤੀ ਅਤੇ ਕਿਹਾ, ਪੰਡਿਤ ਜੀ, ਅਸੀਂ ਤੁਹਾਡੇ ਬਹੁਤ ਅਹਿਸਾਨਮੰਦ ਹਾਂ। ਤੁਸੀਂ ਬਾਕੀ ਤਿੰਨ ਬਰਾਤਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਲੜਕੀ ਦਾ ਵਿਆਹ ਮੇਰੇ ਲੜਕੇ ਨਾਲ ਕੀਤਾ। ਇਸ ਵਿੱਚ ਮੈਂ ਆਪਣੀ ਬਹੁਤ ਇੱਜ਼ਤ ਮਹਿਸੂਸ ਕਰਦਾ ਹਾਂ। ਤੁਹਾਡੀ ਲੜਕੀ ਬਹੁਤ ਲਾਇਕ ਹੈ, ਘਰ ਦਾ ਸਾਰਾ ਕੰਮਕਾਰ ਵੀ ਕਰ ਲੈਂਦੀ ਹੈ, ਲੇਕਿਨ ਉਸ ਦੇ ਵਿੱਚ ਕੁਝ ਐਬ ਵੀ ਹਨ। ਉਹ ਬਿਨਾਂ ਵਜ੍ਹਾ ਸਾਰਿਆਂ ਨਾਲ ਲੜਦੀ ਰਹਿੰਦੀ ਹੈ। ਘਰ ਵਿੱਚ ਸਾਰੀਆਂ ਚੀਜ਼ਾਂ ਮੌਜੂਦ ਹੋਣ ਦੇ ਬਾਵਜੂਦ ਵੀ ਗੁਆਂਢੀਆਂ ਤੋਂ ਮੰਗੇ ਬਗੈਰ ਨਹੀਂ ਰਹਿ ਸਕਦੀ। ਸਵੇਰ ਹੁੰਦੇ ਹੀ ਜਦੋਂ ਤੱਕ 10 ਘਰ ਨਹੀਂ ਘੁੰਮ ਲੈਂਦੀ, ਉਸ ਨੂੰ ਚੈਨ ਨਹੀਂ ਆਉਂਦਾ। ਅਸੀਂ ਉਸ ਨੂੰ ਬਹੁਤ ਸਮਝਾਇਆ ਕਿ ਤੂੰ ਘਰ ਘਰ ਫਿਰਨਾ ਛੱਡ ਦੇ, ਲੇਕਿਨ ਉਸ ਦੀ ਇਹ ਆਦਤ ਨਹੀਂ ਜਾਂਦੀ। ਬ੍ਰਾਹਮਣ ਨੇ ਇੱਕ ਠੰਡਾ ਜਿਹਾ ਸਾਹ ਲਿਆ ਅਤੇ ਆਪਣੇ ਦਿਲ ਵਿੱਚ ਕਹਿਣ ਲੱਗਿਆ, ਹੈ ਤਾਂ ਫਿਰ ਇਹ ਕੁੱਤੀ ਦੀ ਹੀ ਔਲਾਦ ਨਾ। ਉਸ ਤੋਂ ਬਾਅਦ ਉਹ ਆਪਣੀ ਉਸ ਲੜਕੀ ਦੇ ਕੋਲ ਗਿਆ ਜਿਹੜੀ ਸੂਰਨੀ ਦੀ ਬੱਚੀ ਸੀ। ਇੱਥੇ ਵੀ ਸੰਧੀ ਨੇ ਉਸ ਦੀ ਚੰਗੀ ਆਓ ਭਗਤ ਕੀਤੀ ਅਤੇ ਕਿਹਾ, ਸ਼੍ਰੀਮਾਨ ਜੀ, ਬਾਕੀ ਤਿੰਨ ਬਰਾਤਾਂ ਦੀ ਪਰਵਾਹ ਨਾ ਕਰਦੇ ਹੋਏ ਤੁਸੀਂ ਸਾਨੂੰ ਆਪਣੀ ਲੜਕੀ ਦਿੱਤੀ, ਇਸ ਦੇ ਲਈ ਅਸੀਂ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹਾਂ। ਤੁਹਾਡੀ ਲੜਕੀ ਬਹੁਤ ਲਾਇਕ ਹੈ, ਲੇਕਿਨ ਉਸ ਵਿੱਚ ਇੱਕ ਬਹੁਤ ਵੱਡਾ ਐਬ ਹੈ।
ਉਹ ਬਹੁਤ ਗੰਦੀ ਰਹਿੰਦੀ ਹੈ। ਚੰਗੇ ਤੋਂ ਚੰਗੇ ਕੱਪੜਿਆਂ ਨੂੰ ਵੀ ਮਿੰਟ ਵਿੱਚ ਹੀ ਖਰਾਬ ਕਰ ਲੈਂਦੀ ਹੈ। ਉਸ ਨੂੰ ਖਾਣ ਦਾ ਵੀ ਕੋਈ ਢੰਗ ਨਹੀਂ ਹੈ। ਚਾਂਦੀ ਦੇ ਬਰਤਨਾਂ ਵਿੱਚ ਅਲੱਗ-ਅਲੱਗ ਪਰੋਸੇ ਹੋਏ ਪਕਵਾਨਾਂ ਨੂੰ ਵੀ ਇੱਕ ਹੀ ਜਗ੍ਹਾ ਮਿਲਾ ਕੇ ਚੱਟ ਕਰ ਜਾਂਦੀ ਹੈ। ਜਦੋਂ ਦਿਲ ਕਰਦਾ ਖਾਣ ਬੈਠ ਜਾਂਦੀ ਹੈ। ਘਰ ਵਿੱਚ ਕੋਈ ਚੀਜ਼ ਰੱਖੀ ਦੇਖਦੀ ਹੈ ਤਾਂ ਚੁੱਕ ਕੇ ਖਾਣ ਲੱਗ ਜਾਂਦੀ ਹੈ। ਕਹਿਣ ਦਾ ਮਤਲਬ ਹੈ ਕਿ ਇੱਕ ਤਾਂ ਉਹ ਪੇਟ ਦੀ ਸੂਰਨੀ ਹੈ ਅਤੇ ਦੂਸਰਾ ਉਹ ਗੰਦੀ ਰਹਿੰਦੀ ਹੈ। ਬ੍ਰਾਹਮਣ ਨੇ ਦਿਲ ਵਿੱਚ ਕਿਹਾ ਕਿ ਅਖੀਰ ਹੈ ਤਾਂ ਸੂਰਨੀ ਦੀ ਹੀ ਔਲਾਦ। ਇਸ ਤੋਂ ਬਾਅਦ ਉਹ ਆਪਣੀ ਉਸ ਲੜਕੀ ਦੇ ਕੋਲ ਗਿਆ ਜਿਹੜੀ ਗਧੀ ਦੀ ਬੱਚੀ ਸੀ। ਇੱਥੇ ਵੀ ਸੰਧੀ ਨੇ ਉਸ ਦੀ ਉਸੇ ਤਰ੍ਹਾਂ ਖਾਤਿਰਦਾਰੀ ਅਤੇ ਤਾਰੀਫ ਕੀਤੀ ਜਿਸ ਤਰ੍ਹਾਂ ਬਾਕੀ ਦੇ ਦੋ ਸੰਧੀਆਂ ਨੇ ਕੀਤੀ ਸੀ। ਸੰਧੀ ਨੇ ਉਸ ਦੀ ਲੜਕੀ ਦੀ ਵੀ ਤਾਰੀਫ ਕੀਤੀ ਅਤੇ ਕਿਹਾ, ਤੁਹਾਡੀ ਲੜਕੀ ਬਹੁਤ ਸਿੱਧੀ ਸਾਦੀ ਅਤੇ ਭੋਲੀ ਭਾਲੀ ਹੈ। ਬੇਚਾਰੀ ਦਿਨ ਭਰ ਕੰਮ ਵਿੱਚ ਲੱਗੀ ਰਹਿੰਦੀ ਹੈ। ਚਾਹੇ ਕਿਸੇ ਵੀ ਕੰਮ ਵਿੱਚ ਲਗਾ ਦਵੋ, ਬੇਚਾਰੀ ਕਦੇ ਮਨਾ ਨਹੀਂ ਕਰਦੀ। ਪਰ ਇੱਕ ਗੱਲ ਹੈ ਕਿ ਕੰਮ ਬਹੁਤ ਹੌਲੀ-ਹੌਲੀ ਕਰਦੀ ਹੈ। ਕਿੰਨੀ ਵੀ ਜਲਦੀ ਦਾ ਕੰਮ ਹੋਵੇ, ਇੱਕ ਘੰਟੇ ਦੇ ਕੰਮ ਨੂੰ 4 ਘੰਟੇ ਲਗਾ ਦਿੰਦੀ ਹੈ। ਅਗਰ ਜਲਦੀ ਕਰਨ ਨੂੰ ਕਹਿੰਦਿਆਂ ਤਾਂ ਕੰਮ ਖਰਾਬ ਕਰ ਦਿੰਦੀ ਹੈ। ਕਦੇ-ਕਦੇ ਕੰਮ ਕਰਦੀ ਗੁਆਂਢੀਆਂ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ ਅਤੇ ਕੰਮ ਕਰਨਾ ਭੁੱਲ ਜਾਂਦੀ ਹੈ। ਸੁਸਤ ਇੰਨੀ ਹੈ ਕਿ ਰੋਟੀ ਬਣਾਉਂਦੇ-ਬਣਾਉਂਦੇ ਸੌਂ ਜਾਂਦੀ ਹੈ। ਡਾਂਟ ਫਟਕਾਰ ਦਾ ਉਸ ਉੱਪਰ ਕੋਈ ਅਸਰ ਹੀ ਨਹੀਂ ਹੁੰਦਾ। ਅਕਲ ਤਾਂ ਰੱਬ ਨੇ ਦਿੱਤੀ ਹੀ ਨਹੀਂ ਹੈ। ਛੋਟੀ ਜਿਹੀ ਗੱਲ ਨੂੰ ਬਾਰ-ਬਾਰ ਸਮਝਾਓ ਤਾਂ ਵੀ ਨਹੀਂ ਸਮਝਦੀ। ਬੱਚੇ ਤਾਂ ਕਦੇ-ਕਦੇ ਉਸ ਨੂੰ ਗਧੀ ਦੀ ਬੱਚੀ ਵੀ ਕਹਿ ਦਿੰਦੇ ਹਨ। ਬ੍ਰਾਹਮਣ ਨੇ ਦਿਲ ਵਿੱਚ ਕਿਹਾ, ਕਿਹੜਾ ਮੇਰੀ ਲੜਕੀ ਹੈ, ਹੈ ਤਾਂ ਗਧੀ ਦੀ ਹੀ ਔਲਾਦ। ਅਖੀਰ ਵਿੱਚ ਉਹ ਆਪਣੀ ਲੜਕੀ ਦੇ ਕੋਲ ਗਿਆ। ਇੱਥੇ ਵੀ ਉਸ ਦੀ ਬਹੁਤ ਆਓ ਭਗਤ ਹੋਈ। ਸੰਧੀ ਨੇ ਉਸ ਦੀ ਲੜਕੀ ਦੀ ਬਹੁਤ ਤਾਰੀਫ ਕੀਤੀ ਅਤੇ ਕਿਹਾ, ਪਿਆਰੇ ਭਰਾ, ਤੁਹਾਡੀ ਲੜਕੀ ਬਹੁਤ ਸ਼ਰੀਫ ਅਤੇ ਨੇਕ ਦਿਲ ਹੈ। ਜਿਸ ਦਿਨ ਦੀ ਸਾਡੇ ਘਰ ਵਿੱਚ ਆਈ ਹੈ, ਸਾਡੇ ਘਰ ਦੀ ਗਰੀਬੀ ਦੂਰ ਹੋ ਗਈ ਹੈ। ਉਹ ਸਵੇਰੇ ਸਭ ਤੋਂ ਪਹਿਲਾਂ ਉੱਠਦੀ ਹੈ, ਸਾਰੇ ਘਰ ਦੀ ਸਫਾਈ ਕਰਦੀ ਹੈ, ਹਮੇਸ਼ਾ ਨਹਾ ਧੋ ਕੇ ਪੂਜਾ ਪਾਠ ਕਰਦੀ ਹੈ। ਖਾਲੀ ਸਮੇਂ ਵਿੱਚ ਰਮਾਇਣ ਅਤੇ ਭਗਵਤ ਗੀਤਾ ਪੜ੍ਹਦੀ ਹੈ। ਖੇਡ ਤਮਾਸ਼ੇ ਉਸ ਨੂੰ ਚੰਗੇ ਨਹੀਂ ਲੱਗਦੇ। ਮੇਲਾ ਦੇਖਣ ਅੱਜ ਤੱਕ ਕਦੇ ਨਹੀਂ ਗਈ। ਸਾਰਿਆਂ ਨੂੰ ਬਹੁਤ ਮੁਹੱਬਤ ਨਾਲ ਖਾਣਾ ਖਵਾਉਂਦੀ ਹੈ। ਸੱਸ, ਸਹੁਰੇ, ਪਤੀ ਅਤੇ ਦੂਸਰੇ ਬਜ਼ੁਰਗਾਂ ਦੀ ਸੇਵਾ ਕਰਕੇ ਖੁਸ਼ ਹੋ ਜਾਂਦੀ ਹੈ। ਉਸ ਦਾ ਸੁਭਾਅ ਅਤੇ ਬੋਲਚਾਲ ਦਾ ਢੰਗ ਬਹੁਤ ਸੋਹਣਾ ਹੈ। ਘਰ ਅਤੇ ਬਾਹਰ ਦੇ ਸਾਰੇ ਲੋਕਾਂ ਨਾਲ ਖੁਸ਼ ਰਹਿੰਦੀ ਹੈ। ਉਹ ਘਰ ਦੀਆਂ ਸਾਰੀਆਂ ਚੀਜ਼ਾਂ ਦੀ ਦੇਖਭਾਲ ਕਰਦੀ ਹੈ। ਕੋਈ ਫਾਲਤੂ ਦਾ ਖਰਚ ਨਹੀਂ ਹੋਣ ਦਿੰਦੀ। ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਹੀ ਮੰਗਵਾਉਂਦੀ ਹੈ। ਬੇਕਾਰ ਚੀਜ਼ਾਂ ਨੂੰ ਜਮ੍ਹਾਂ ਕਰਕੇ ਨਹੀਂ ਰੱਖਦੀ। ਆਪਣੇ ਲਈ ਅੱਜ ਤੱਕ ਇੱਕ ਸਾੜੀ ਲਿਆਉਣ ਲਈ ਨਹੀਂ ਕਿਹਾ। ਜਦੋਂ ਪਤੀ ਖਰੀਦ ਕੇ ਲਿਆ ਦੇਵੇ ਤਾਂ ਉਹ ਕਹਿੰਦੀ ਹੈ ਕਿ ਹਲੇ ਇਸ ਦੀ ਕੀ ਜ਼ਰੂਰਤ ਸੀ।
ਗਹਿਣੇ ਤਾਂ ਪਾਉਂਦੀ ਹੀ ਨਹੀਂ ਹੈ। ਉਹ ਆਪਣੇ ਸੁਹਾਗ ਨੂੰ ਹੀ ਆਪਣਾ ਸਭ ਤੋਂ ਵੱਡਾ ਗਹਿਣਾ ਸਮਝਦੀ ਹੈ। ਮੈਂ ਉਸ ਦੀਆਂ ਖੂਬੀਆਂ ਦੀ ਕਿੱਥੇ ਤੱਕ ਤਾਰੀਫ ਕਰਾਂ? ਉਹ ਸਾਕਸ਼ਾਤ ਦੇਵੀ ਹੈ। ਬ੍ਰਾਹਮਣ ਨੇ ਦਿਲ ਵਿੱਚ ਕਿਹਾ ਕਿ ਅਖੀਰ ਹੈ ਤਾਂ ਉਹ ਇਨਸਾਨ ਦੀ ਹੀ ਔਲਾਦ। ਇਸ ਤੋਂ ਬਾਅਦ ਉਹ ਬ੍ਰਾਹਮਣ ਖੁਸ਼ ਹੋ ਕੇ ਆਪਣੇ ਘਰ ਆ ਗਿਆ। ਇਹ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ। ਦੋਸਤੋ, ਇਸ ਕਹਾਣੀ ਵਿੱਚ ਇੱਕ ਬਹੁਤ ਵੱਡਾ ਸਬਕ ਲੁਕਿਆ ਹੋਇਆ ਹੈ। ਜਿਨ੍ਹਾਂ ਨੂੰ ਵੀ ਪਤਾ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you, ਧੰਨਵਾਦ।